ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਬਰੋਲ A B N ਦੇ ਜ਼ਰੀਏ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸਮੇਂ-ਸਮੇਂ ਦੀਆਂ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਹਨ, ਉਹ ਆਪਦੇ ਨਾਗਰਿਕਾਂ ਨੂੰ, ਆਪਦੇ ਵਸਨੀਕਾਂ ਨੂੰ, ਆਪਦੇ ਦੇਸ਼ ਵਾਸੀਆਂ ਨੂੰ, ਆਪਦੇ ਰਾਜ ਵਾਸੀਆਂ ਨੂੰ ਚੱਲਣ ਫਿਰਨ ਲਈ ਸਾਫ਼ ਸੜਕਾਂ, ਪੀਣ ਲਈ ਸਾਫ਼ ਪਾਣੀ ਅਤੇ ਗੰਦੇ ਪਾਣੀ ਦੀ ਨਿਕਾਸੀ ਲਈ ਨਾਲੀਆਂ ਅਤੇ ਸੀਵਰੇਜ ਦੀ ਸੁਵਿਧਾ ਮੁਹੱਈਆ ਕਰਾਉਂਦੀਆਂ ਹਨ। ਇਸ ਤੋਂ ਬਾਅਦ ਉਹਨਾਂ ਨੂੰ ਸਮੇਂ-ਸਮੇਂ 'ਤੇ ਅਮੈਂਡਮੈਂਟ ਕਰਦੇ ਰਹਿੰਦੀਆਂ ਹਨ, ਰਿਪੇਅਰ ਕਰਦੇ ਰਹਿੰਦੀਆਂ ਹਨ, ਕੋਈ ਟੁੱਟ ਫੁੱਟ ਜਾਵੇ ਨਵੀਆਂ ਬਣਾ ਦਿੰਦੀਆਂ ਹਨ। ਪਰ ਇੱਥੇ ਇੱਕ ਵੱਡੀ ਗੱਲ ਹੈ ਵੀ ਸੀਵਰੇਜ ਹਰੇਕ ਸ਼ਹਿਰ, ਹਰੇਕ ਗਲੀ, ਹਰੇਕ ਮੁਹੱਲੇ ਅਤੇ ਲਗਭਗ ਪੰਜਾਬ ਦੇ ਤਕਰੀਬਨ ਪਿੰਡਾਂ ਵਿੱਚ ਸੀਵਰੇਜ ਦੀ ਵਿਵਸਥਾ ਪਾਈ ਜਾ ਚੁੱਕੀ ਹੈ। ਜਿੱਥੇ ਕੁਝ ਇੱਕ ਪਿੰਡ ਰਹਿ ਗਏ ਹਨ, ਉੱਥੇ ਕੰਮ ਚੱਲ ਰਿਹਾ ਹੋਣਾ ਹੈ। ਪਰ ਸ਼ਹਿਰਾਂ ਵਿੱਚ ਜੋ ਸੀਵਰੇਜ ਪਾਇਆ ਗਿਆ ਹੈ, ਉਹ ਲੰਬੇ ਸਮੇਂ ਨੂੰ ਸੋਚ ਕੇ ਪਾਇਆ ਜਾਂਦਾ ਹੈ। ਆਉਣ ਵਾਲੇ ਪੰਜਾਹ ਸਾਲਾਂ ਨੂੰ ਸੋਚ ਕੇ ਸੀਵਰੇਜ ਪਾਇਆ ਜਾਂਦਾ ਹੈ। ਹੌਲੀ ਹੌਲੀ ਜਨਤਾ ਪਾਪੂਲੇਸ਼ਨ ਵੱਧ ਜਾਂਦੀ ਹੈ, ਘਰ ਵੱਧ ਜਾਂਦੇ ਹਨ, ਸੀਵਰੇਜ ਗੰਦੇ ਪਾਣੀ ਦੀ ਨਿਕਾਸੀ ਵੱਧ ਜਾਂਦੀ ਹੈ ਅਤੇ ਕਈ ਵਾਰ ਇਹ ਹੁੰਦਾ ਹੈ ਵੀ ਪਲਾਸਟਿਕ ਜਿਹੜਾ ਕਈ ਕਈ ਸਾਲ ਗਲਦਾ ਨਹੀਂ, ਉਹਨੂੰ ਵੀ ਨਾਲੀਆਂ ਵਿੱਚ ਘਰਾਂ ਵੱਲ ਵਾਲਿਆਂ ਵੱਲੋਂ ਸੁੱਟ ਦਿੱਤਾ ਜਾਂਦਾ ਹੈ ਜਾਂ ਸਫਾਈ ਕਰਮਚਾਰੀ ਝਾੜੂ ਮਾਰਦੇ ਹਨ ਤਾਂ ਕਈ ਵਾਰੀ ਕੁਝ ਇੱਕ ਥਾਂ 'ਤੇ ਕੁਝ ਇੱਕ ਸਫਾਈ ਕਰਮਚਾਰੀ ਹੁੰਦੇ ਹਨ ਜਿਹੜਾ ਕਿ ਪਲਾਸਟਿਕ ਜਾਂ ਗੰਦ ਨਾਲੀਆਂ 'ਚ ਸੁੱਟ ਦਿੰਦੇ ਹਨ। ਉਹ ਨਾਲੀਆਂ 'ਚ ਹੁੰਦਾ ਹੋਇਆ ਚੈਂਬਰਾਂ 'ਚ ਚਲਾ ਜਾਂਦਾ ਹੈ ਅਤੇ ਚੈਂਬਰਾਂ 'ਚੋਂ ਮੇਨ ਸੀਵਰੇਜ ਦੇ ਲਾਈਨਾਂ ਵਿੱਚ, ਜਿਸ ਕਰਕੇ ਸੀਵਰੇਜ ਚੋਕ ਹੋ ਜਾਂਦੇ ਹਨ, ਸੀਵਰੇਜ ਬੰਦ ਹੋ ਜਾਂਦੇ ਹਨ ਅਤੇ ਗੰਦੇ ਪਾਣੀ ਦੀ ਨਿਕਾਸੀ ਰੁਕ ਜਾਂਦੀ ਹੈ ਅਤੇ ਨਾਲੀਆਂ ਭਰ ਜਾਂਦੀਆਂ ਹਨ ਅਤੇ ਘਰਾਂ ਦੀਆਂ ਫਲੱਸ਼ਾਂ ਤੱਕ ਵੀ ਨਿਕਾਸੀ ਨਹੀਂ ਹੁੰਦੀ, ਜਿਹਦੇ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਵਧਿਆ ਰਹਿੰਦਾ ਹੈ। ਪਰ ਇੱਕ ਵੱਡੀ ਸੰਸਥਾ ਹੈ, ਇੱਕ ਵੱਡੇ ਲੋਕ ਹਨ ਜਿਨ੍ਹਾਂ ਨੂੰ ਸਫਾਈ ਸੇਵਕ ਕਿਹਾ ਜਾਂਦਾ ਹੈ। ਸਫਾਈ ਸੇਵਕ ਨਹੀਂ, ਉਹਨਾਂ ਨੂੰ ਸਫਾਈ ਸੈਨਿਕ ਵੀ ਕਿਹਾ ਜਾਂਦਾ ਹੈ, ਕਿਉਂਕਿ ਉਹ ਸੀਵਰੇਜ ਦੀ ਅਜਿਹੀ ਬਦਬੂ ਹੁੰਦੀ ਹੈ, ਛੇ ਤੋਂ ਸੱਤ ਫੁੱਟ ਤੱਕ ਡੂੰਘੇ ਸੀਵਰੇਜ ਸ਼ਹਿਰਾਂ ਵਿੱਚ ਬਣੇ ਹੋਏ ਹਨ, ਐਨੀ ਬਦਬੂ ਮਾਰਦੇ ਹੁੰਦੇ ਹਨ, ਉਹ ਬੰਦ ਹੋ ਜਾਂਦੇ ਹਨ ਤਾਂ ਉਹਨਾਂ ਨੂੰ ਖੋਲ੍ਹਣ ਲਈ ਉਹ ਦਿਨ ਰਾਤ ਮਿਹਨਤ ਕਰਦੇ ਹਨ। ਚਾਹੇ ਨਗਰ ਕੌਂਸਲ ਵੱਲੋਂ ਉਹਨਾਂ ਨੂੰ ਸਮਾਨ ਵੀ ਮੁਹੱਈਆ ਕਰਾਇਆ ਜਾਂਦਾ ਹੈ, ਪਰ ਫਿਰ ਵੀ ਉਹ ਚੈਂਬਰ ਦੇ ਵਿੱਚ ਵੜਦਾ, ਬਦਬੂ ਦੇ ਵਿੱਚ ਵੜਦਾ, ਬਦਬੂ ਦੇ ਵਿੱਚ ਖੜ੍ਹ ਕੇ ਸੀਵਰੇਜ ਦੀ ਸਫਾਈ ਕਰਨਾ, ਇਹ ਇੱਕ ਤਾਰੀਫ ਦੇ ਕਾਬਲ ਹੈ। ਇਹ ਸਫਾਈ ਸੈ- ਸੈਨਿਕ ਸਫਾਈ ਸੈਨਿਕ ਹੀ ਕਵਾਂਗੇ, ਕਿਉਂਕਿ ਉਹ ਵੀ ਯੁੱਧ ਲੜਦੇ ਹਨ, ਬਿਮਾਰੀਆਂ ਨਾਲ ਵੀ ਲੜਦੇ ਹਨ ਅਤੇ ਗੰਦਗੀ ਨਾਲ ਵੀ ਲੜਦੇ ਹਨ ਤੇ ਯੁੱਧ ਲੜਨ ਤੋਂ ਬਾਅਦ ਤੁਸੀਂ ਤੇ ਮੈਂ ਘਰਾਂ ਵਿੱਚ ਸੁਖੀ ਰਹਿ ਸਕੀਏ, ਗੰਦੇ ਪਾਣੀ ਦੀ ਨਿਕਾਸੀ ਹੋ ਸਕੇ, ਇਹ ਉਹ ਸਫਾਈ ਸੈਨਿਕਾਂ ਦੀ ਹਿੰਮਤ ਹੈ। ਤੁਹਾਨੂੰ ਅੱਜ ਵਿਖਾਣੇ ਹਾਂ ਸਥਾਨਕ ਫਾਜ਼ਿਲਕਾ ਵਿੱਚ ਸਫਾਈ ਸੈਨਿਕਾਂ ਵੱਲੋਂ ਜੋ ਡੈੱਡ ਹਾਊਸ ਰੋਡ ਤੇ ਬਣੇ ਚੈਂਬਰਾਂ ਦੀ ਸਫਾਈ ਕੀਤੀ ਜਾ ਰਹੀ ਹੈ, ਜੋ ਕਿ ਪਿਛਲੇ ਕਈ ਦਿਨਾਂ ਤੋਂ ਚੌਕ ਸੀ। ਮੁਹੱਲੇ 'ਚ ਬਸਤੀ ਹਜੂਰ ਸਿੰਘ ਵਾਰਡ ਨੰਬਰ ਦੋ ਵਿੱਚ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਸੀ। ਸਫਾਈ ਸੈਨਿਕਾਂ ਨੇ ਪੈਂਦੀ ਠੰਡ ਵਿੱਚ ਲਗਾਤਾਰ ਦੋ ਦਿਨ ਮੁਸ਼ੱਕਤ ਕਰਨ ਤੋਂ ਬਾਅਦ ਉਹ ਕਿਸ ਤਰ੍ਹਾਂ ਚੈਂਬਰਾਂ ਦੀ ਸਫਾਈ ਕੀਤੀ ਅਤੇ ਚੈਂਬਰਾਂ ਦੀ ਸਫਾਈ ਕਰਨ ਤੋਂ ਬਾਅਦ ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਕਰਨੇ ਆ ਉਹਨਾਂ ਨਾਲ ਗੱਲ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੋਨੂ।
ਕਿੱਥੇ ਕੰਮ ਕਰਦੇ ਹੋ ਤੁਸੀਂ?
ਅਸੀਂ ਨਗਰ ਕੌਂਸਲ ਫਾਜ਼ਿਲਕਾ।
ਕਿੰਨੇ ਸਾਲ ਹੋ ਗਏ?
ਸਾਨੂੰ ਦਸ ਸਾਲ ਹੋ ਗਏ।
ਇਹ ਸੀਵਰੇਜ ਦੀ ਕਈ ਦਿਨਾਂ ਤੋਂ ਦਿੱਕਤ ਆ ਰਹੀ ਸੀ, ਇਹ ਕਿਵੇਂ ਠੀਕ ਕੀਤਾ ਜੀ?
ਇਹ ਜੀ ਗਾਰ ਕਰਕੇ ਪ੍ਰੋਬਲਮ ਹੋ ਗਈ ਸੀ ਨਾ, ਪਾਈਪ 'ਚ ਗਾਰ ਜ਼ਿਆਦਾ ਸੀ ਨਾ ਜੀ, ਤਾਂ ਕਰਕੇ।
ਹੁਣ ਤੁਸੀਂ ਇਹਦੇ ਵਿੱਚ ਵੜੇ ਸੀ?
ਹਾਂਜੀ ਹਾਂਜੀ।
ਤੇ ਇਹ ਵਿੱਚ ਵੜੇ ਕਿਵੇਂ, ਇਹਦਾ ਹੱਲ ਕਿਵੇਂ ਹੋਇਆ?
ਮ- ਮੰਨ ਲਓ ਰਾੜਿੰਗ ਕੀਤੀ ਹੈ ਨਾ ਜੀ, ਗਾਰ ਪਤਲੀ ਹੋ ਜਾਂਦੀ ਹੈ ਜੀ, ਫਿਰ ਪਾਣੀ ਜ਼ੋਰ ਫਿਰ ਮਾਰਦਾ ਜੀ ਤਾਂ।
ਤੇ ਇਹ ਗਾਰ ਵਿੱਚ ਬੰਨ ਕਿਵੇਂ ਜਾਂਦੀ ਹੈ? ਨਾਲੀਆਂ ਰਾਹੀਂ ਆਉਂਦੀ ਹੈ, ਕਿਵੇਂ ਆਉਂਦੀ ਹੈ?
ਐਵੇਂ ਨਾਲੀ ਨੂਲੀ ਨਾਲ ਆਉਂਦੀ ਨੇ, ਮੈਂ ਰੋਡ ਜਲਦਾ ਜਿਵੇਂ ਕਨੈਕਸ਼ਨ ਕਰਨੇ ਅਸੀਂ ਉਹਦੇ ਕਰ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਬੋਲਦੇ। ਅਸੀਂ ਤਾਂ ਜੀ ਇਹ ਕਹਿਣਾ ਚਾਹੁੰਦੇ ਹਾਂ ਵੀ ਸੀਵਰੇਜ ਨਾ ਬੰਦ ਹੋਵੇ ਤੇ ਸ਼ਹਿਰ ਦੇ ਵਿੱਚ ਗੰਦਗੀ ਨਾ ਫੈਲੇ। ਆਪਾਂ ਤਾਂ ਇਹ ਕਹਿੰਦੇ ਵੀ ਸੁਵਿਧਾ ਚਲੋ ਕਮੇਟ ਕਰਨੀ ਚਾਹੀਦੀ ਹੈ ਇਹਨਾਂ ਨੂੰ। ਸਾਨੂੰ ਸਭ ਕੁਝ ਇਹਦੀ ਸੁਵਿਧਾ ਦਿੰਦੇ ਨੇ ਜੀ, ਗੱਲ ਨਹੀਂ। ਬਾਕੀ ਪਤਾ ਨਹੀਂ ਹੁੰਦਾ ਸੀਵਰੇਜ ਵੀ ਕਦੋਂ ਬੰਦ ਹੋ ਸਕਦਾ।
ਤੁਹਾਡਾ ਨਾਮ ਜੀ?
ਹਾਂਜੀ।
ਤੁਹਾਡਾ ਨਾਮ?
ਰਕੇਸ਼ ਕੁਮਾਰ ਜੀ ਮੇਰਾ ਨਾਮ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।